ਭਾਰਤ ਵਿਕਾਸ ਪਰਿਸ਼ਦ ਕਿਵੇਂ ਕੀ ਕਹਿਣਾ ਚਾਹੁੰਦੇ ਹੋ ਕਿ ਵੀ ਇਹੋ ਜਿਹੇ ਕਾਰਜ ਲੋੜਵੰਦਾਂ ਲਈ ਬਹੁਤ ਸਹਾਈ ਸਿੱਧ ਹੁੰਦੇ ਨੇ?
ਜਿਹੜਾ ਭਾਰਤ ਵਿਕਾਸ ਪਰਿਸ਼ਦ ਵੱਲੋਂ ਅੱਖਾਂ ਦਾ ਫ੍ਰੀ ਅੱਖਾਂ ਦਾ ਚੈੱਕਅਪ ਔਰ ਸਰਜਰੀ, ਕੈਟਰੈਕਟ ਸਰਜਰੀ ਦਾ ਪਹਿ- ਪਹਿਲਾ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਅਸੀਂ ਓਪੀ ਜੁਐਲਰਸ ਵੱਲੋਂ ਮੇਰੇ ਫਾਦਰ ਸ੍ਰੀ ਓਮ ਪ੍ਰਕਾਸ਼ ਵਰਮਾ ਦੀ ਯਾਦ 'ਚ ਵੀ ਇਸ ਕੈਂਪ ਨੂੰ ਸਪੋਰਟ ਕੀਤਾ ਹੈ। ਇਹਦੇ ਵਿੱਚ ਸਾਡਾ ਇੱਕੋ ਹੀ ਮੋਟਿਵ ਹੈ ਕਿ ਵੱਧ ਤੋਂ ਵੱਧ ਜਿਹੜਾ ਚਾਨਣਾ ਹੋ ਸਕੇ। ਜਿਹੜਾ ਕੋਈ ਵੀ ਗਰੀਬ ਪੇਸ਼ੈਂਟ ਨੇ, ਜਿਹੜੇ ਅਫੋਰਡ ਨਹੀਂ ਕਰ ਸਕਦੇ, ਉਹਨਾਂ ਨੂੰ ਅਸੀਂ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਇਨਵਾਈਟ ਕੀਤਾ ਵੀ ਉਹਦਾ ਫਾਇਦਾ ਲੈ ਸਕਣ, ਜਿਹੜੇ ਅਫੋਰਡ ਨਹੀਂ ਕਰ ਸਕਦੇ, ਤੇ ਆਪਣੀ ਅੱਖਾਂ ਦਾ ਜਿਹੜਾ ਫ੍ਰੀ ਦੇ ਵਿੱਚ ਕੈਟਰੈਕਟ ਸਰਜਰੀ ਕਰਵਾਉਣ। ਇਹ ਪੂਰਾ ਜਿਹੜਾ ਕੈਂਪ ਹੈ, ਜਿਸ ਤਰ੍ਹਾਂ ਪ੍ਰਾਈਵੇਟ ਕਰਦੇ ਆ, ਡਾਕਟਰ ਸਾਹਿਬ ਨੇ ਹਸਪੀਟਲ ਦੇ ਵਿੱਚ ਲਗਾਇਆ ਹੈ, ਜੋ ਪ੍ਰਾਈਵੇਟ ਕੈਂਪ ਦੇ ਵਿੱਚ ਜਾਂ ਪ੍ਰਾਈਵੇਟ ਆਪਾਂ ਆਪਰੇਸ਼ਨ ਕਰਾਉਂਦੇ ਹਾਂ, ਬਿਲਕੁਲ ਉਹੀ ਫੈਸਿਲਿਟੀ ਹੈ। ਹਸਪਤਾਲ ਦੇ ਵਿੱਚ ਆਪਰੇਸ਼ਨ ਹੋਣਾ ਪ੍ਰਾਈਵੇਟ ਇਹਨਾਂ ਦੇ ਡਾਕਟਰ ਸਾਹਿਬ ਦੇ। ਬਾਅਦ 'ਚ ਇੱਕ ਮਹੀਨਾ ਇਹ ਪੂਰਾ ਚੈੱਕਅਪ ਦੇਣਗੇ। ਪੂਰਾ ਸੈਟੀਸਫੈਕਟਰੀ ਇਹਦੇ ਰਿਜ਼ਲਟ ਹੈ। ਕੋਈ ਉਸ ਤਰ੍ਹਾਂ ਨਹੀਂ ਹੈਗਾ ਕਿ ਵੀ ਇਹ ਕੈਂਪ ਜਿਹੜਾ ਹੈਗਾ ਕੋਈ ਅੱਖਾਂ ਦੇ ਵਿੱਚ ਬਾਅਦ 'ਚੋਂ ਕੋਈ ਖਰਾਬੀ ਨਿਕਲਿਆ ਹੋਵੇ ਜਾਂ ਕੇਅਰ ਨਾ ਹੋਵੇ।
ਤਾਂ ਜਿਹੜੇ ਕਿ ਕੈਂਪ ਲਗਾਇਆ ਗਿਆ, ਕਿਹਨਾਂ ਵੱਲੋਂ ਲਗਾਇਆ ਤੇ ਕਿੰਨੇ ਜਿਹੜੇ ਪੇਸ਼ੈਂਟ ਤੱਕ ਚੈੱਕ ਕਰ ਚੁੱਕੇ ਆ?
ਸਰ, ਇਹ ਕੈਂਪ ਭਾਰਤ ਵਿਕਾਸ ਪਰਿਸ਼ਦ ਸਰਹੰਦ ਵੱਲੋਂ ਲਗਾਇਆ ਗਿਆ ਹੈ। ਇਸ ਕੈਂਪ 'ਚ ਅਸੀਂ ਲਗਭਗ ਢਾਈ ਸੌ ਤੋਂ ਉੱਪਰ ਫ੍ਰੀ ਓਪੀਡੀ ਚੈੱਕ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਦਵਾਈਆਂ ਅੱਖਾਂ ਦੀਆਂ ਨਾਲ ਫ੍ਰੀ ਦਿੱਤੀਆਂ ਗਈਆਂ ਹੈ। ਤੇ ਇਸ ਕੈਂਪ 'ਚ ਸਾਡੇ ਹਾਲ ਤੱਕ ਲਗਭਗ ਸੱਠ ਆਪਰੇਸ਼ਨ ਨਿਕਲ ਚੁੱਕੇ ਹੈ, ਜਿਨ੍ਹਾਂ ਦਾ ਅਸੀਂ ਫ੍ਰੀ ਆਪਰੇਸ਼ਨ ਕਰਨਾ ਹੈ। ਲੈਂਸ ਫ੍ਰੀ ਪਾਇਆ ਜਾਊਗਾ, ਫੇਕੋ ਟੈਕਨੀਕ ਨਾਲ ਲੈਂਸ ਫ੍ਰੀ ਪਾਇਆ ਜਾਏਗਾ। ਇੱਕ ਮਹੀਨਾ ਪੇਸ਼ੈਂਟ ਦਾ ਫ੍ਰੀ ਚੈੱਕਅਪ ਰਹੇਗਾ, ਪੇਸ਼ੈਂਟ ਨੂੰ ਨਾਲ ਦਵਾਈ ਵੀ ਦਿੱਤੀ ਜਾਊਗੀ ਤੇ ਕਾਲੀ ਐਨਕਾਂ ਵੀ ਦਿੱਤੀਆਂ ਜਾਣਗੀਆਂ। ਇਹ ਸਾਰਾ ਕੁਝ ਭਾਰਤ ਵਿਕਾਸ ਪਰਿਸ਼ਦ ਵੱਲੋਂ ਲਗਾਇਆ ਗਿਆ।
ਅੱਖਾਂ ਦੇ ਜਿਹੜੇ ਰੋਗ ਵੱਧ ਰਹੇ ਨੇ, ਕਾਰਨ ਕੀ ਹੈ ਜਿਹੜੇ ਅੱਖਾਂ ਦੇ ਰੋਗ ਵੱਧ ਰਹੇ ਨੇ?
ਸਰ, ਇਹ ਜ਼ਿਆਦਾ ਸਕਰੀਨ ਟਾਈਮ, ਅੱਜ ਕੱਲ੍ਹ ਸਕਰੀਨ ਟਾਈਮ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਲਾਈਫ ਸਟਾਈਲ ਕੁਛ ਐਸਾ ਹੋ ਗਿਆ ਹੈ, ਕੰਮ ਸਾਰੇ ਲੋਕਾਂ ਦਾ ਫੋਨ 'ਤੇ ਇੰਨਾ ਜ਼ਿਆਦਾ ਵੱਧ ਗਿਆ ਹੈ, ਜਿਹਦੇ ਕਰਕੇ ਹਰ ਪੇਸ਼ੈਂਟ ਨੂੰ, ਹਰ ਸੈਕਿੰਡ ਪੇਸ਼ੈਂਟ ਨੂੰ ਜਾਂ ਤਾਂ ਐਨਕਾਂ ਨਹੀਂ ਤਾਂ ਚਿੱਟਾ ਮੋਤੀਆ ਬਹੁਤ ਜਲਦੀ ਹੋ ਰਿਹਾ।
ਕੀ ਅਪੀਲ ਕਰਦੇ ਹੋ ਕਿ ਅੱਖਾਂ ਨੂੰ ਸਾਂਭ ਸੰਭਾਲ ਲਈ ਕੁਛ ਕਹਿਣਾ ਚਾਹੁੰਦੇ?
ਸਰ, ਸਕਰੀਨ ਟਾਈਮ ਜਿੰਨਾ ਘੱਟ ਕਰ ਸਕਦੇ ਹੋ, ਜਿੰਨਾ ਲੋੜ ਹੈ ਬਸ ਉਨਾ ਕੁ ਸਕਰੀਨ ਟਾਈਮ ਰੱਖੋ। ਆਪਾਂ ਜਿਹੜਾ ਸੋਸ਼ਲ ਮੀਡੀਆ ਤੇ ਸਕਰੀਨ ਤੇ ਟਾਈਮ ਲਗਾਉਂਦੇ ਆ, ਉਹ ਥੋੜ੍ਹਾ ਘੱਟ ਕਰਨਾ ਚਾਹੀਦਾ ਹੈ ਤਾਂ ਕਿ ਅੱਖਾਂ ਦੀ ਆਪਣੀ ਜ਼ਿਆਦਾ ਬਚਾਓ ਰਹੇ।
ਹਾਂਜੀ ਵੀਰ ਜੀ, ਅਹ ਕਿੰਨਵਾਂ ਕੈਂਪ ਆ ਜਿਹੜਾ ਆਪਣਾ ਕਰਵਾ ਰਹੇ ਆ?
ਅ, ਸਰ, ਇਸ ਤਰ੍ਹਾਂ ਹੈ, ਸਾਡੀ ਜਿਹੜੀ ਭਾਰਤ ਪ੍ਰੀਸ਼ਦ ਹੈ, ਸਾਰਾ ਸਾਲ ਹੀ ਸੰਸਕਾਰ ਤੇ ਸੇਵਾ ਦੇ ਪ੍ਰੋਜੈਕਟ ਕਰਦੀ ਰਹਿੰਦੀ ਹੈ। ਇਹ ਸਾਡਾ ਸੇਵਾ ਦਾ ਕਾਫੀ ਪ੍ਰਮੁੱਖ ਪ੍ਰੋਜੈਕਟ ਹੈ ਤੇ ਅ, ਇਸ ਸਾਲ ਦਾ ਤਾਂ ਇਹ ਪਹਿਲਾ ਕੈਂਪ ਹੈਗਾ, ਲੇਕਿਨ ਅਸੀਂ ਇਹਨੂੰ ਹੋਰ ਵੀ ਆਉਣ ਵਾਲੇ ਟਾਈਮ 'ਚ ਰਿਪੀਟ ਕਰਾਂਗੇ ਇਸ ਤਰ੍ਹਾਂ ਦੇ ਕੈਂਪ। ਤੇ ਸਿੱਖਿਆ ਨੂੰ ਲੈ ਕੇ ਵੀ ਅਸੀਂ ਕਾਫੀ ਤਰ੍ਹਾਂ ਦੇ ਕੰਮ ਕਰਦੇ ਰਹਿੰਦੇ ਹਾਂ। ਸਕੂਲਾਂ ਨੂੰ ਫ੍ਰੀ ਬੁੱਕਸ ਦੇਣੀਆਂ, ਸਕੂਲ ਬੈਗਸ ਦੇਣੇ, ਅਨੀਮੀਆ ਦੇ ਅਸੀਂ ਟੈਸਟ ਕਰਾਏ ਆ ਸਕੂਲ ਦੇ ਵਿੱਚ, ਗਰਲਸ ਦੇ ਵਿੱਚ, ਤੇ ਤਕਰੀਬਨ ਦੋ ਸੌ ਬੱਚੇ ਨੇ ਅਨੀਮੀਆ ਟੈਸਟ ਵੀ ਅਸੀਂ ਕਰ ਚੁੱਕੇ। ਤੇ ਸਾਰਾ ਸਾਲ ਸੇਵਾ ਦੇ ਪ੍ਰੋਜੈਕਟ ਸਾਡੀ ਪ੍ਰੀਸ਼ਦ ਕਰਦੀ ਹੈ।
ਅਹ ਕੀ ਨਾਮ ਤੁਹਾਡਾ?
ਮੇਰਾ ਨਾਮ ਮਨੋਜ ਮੈਂਬਰ ਹੈ।
ਬਹੁਤ ਬਹੁਤ ਧੰਨਵਾਦ ਕਰ ਦੋ।
ਅੱਜ ਭਾਰਤ ਵਿਕਾਸ ਪ੍ਰੀਸ਼ਦ ਸਰਹੰਦ ਵੱਲੋਂ ਸਾਈ ਹਸਪੀਟਲ ਫਤਿਹਗੜ੍ਹ ਸਾਹਿਬ ਵਿਖੇ ਜਿਹੜਾ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ, ਇਸ ਦੇ ਲਈ ਮੈਂ ਭਾਰਤ ਵਿਕਾਸ ਪ੍ਰੀਸ਼ਦ ਅਤੇ ਉਹਨਾਂ ਦੀ ਸਾਰੀ ਸਮੁੱਚੀ ਟੀਮ ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਅ, ਪਹਿਲਾਂ ਵੀ ਬੜੇ ਆਪਣੇ ਉਪਰਾਲੇ ਕਰ ਰਹੇ ਨੇ, ਚਾਹੇ ਉਹ ਸਕੂਲਾਂ ਦੇ ਵਿੱਚ ਹੋਣ ਜਾਂ ਕਿਸੇ ਦੀ ਸਹਾਇਤਾ ਕਰਨੀ ਹੋਵੇ ਜ਼ਰੂਰਤਮੰਦ ਦੀ ਜਾਂ ਕਿਸੇ ਵੀ ਤਰ੍ਹਾਂ ਦੇ ਕੋਈ ਹੋਰ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕਰਾਉਣੀਆਂ ਹੋਣ, ਉਹਨਾਂ ਨੇ ਦੇ ਲਈ ਇਹ ਸਾਡੀ ਜਿਹੜੀ ਸੰਸਥਾ ਹੈ, ਸਾਡੇ ਸ਼ਹਿਰ ਦੇ ਵਿੱਚ ਇਹਦਾ ਕਾਫੀ ਅੱਛਾ ਨਾਮ ਹੈ। ਜਿੱਥੇ ਇਹ ਸੰਸਥਾ ਮਤਲਬ ਕਿ ਕਰ ਰਹੀ ਆ, ਉੱਥੇ ਹੀ ਸਾਡੇ ਸਾਡੇ ਓਮ ਪ੍ਰਕਾਸ਼ ਵਰਮਾ ਜੀ, ਉਹਨਾਂ ਦੇ ਸੁਪੁੱਤਰ ਅ, ਸਾਡੇ ਨਾਲ ਨੇ। ਉਹਨਾਂ ਦੀ ਵੀ ਸਾਨੂੰ ਹਮੇਸ਼ਾ ਅ, ਸਾਡੇ ਸ਼ਹਿਰ ਦੇ ਜਿੰਨੀਆਂ ਵੀ ਗਤੀਵਿਧੀਆਂ ਹੁੰਦੀਆਂ ਸਮਾਜਿਕ, ਧਾਰਮਿਕ, ਉਹਨਾਂ ਵਿੱਚ ਵੱਡਾ ਤੋਂ ਵੱਡਾ ਯੋਗਦਾਨ ਰਹਿੰਦਾ ਹੈ। ਇਸ ਕੈਂਪ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਆਪਣੇ ਫਾਦਰ ਜੀ ਦੀ ਯਾਦ ਦੇ ਵਿੱਚ, ਮਿੱਠੀ ਯਾਦ ਦੇ ਵਿੱਚ ਕੈਂਪ ਲਗਵਾਇਆ।
ਰੂਪਾ ਤੇ ਮੈਂ ਸ਼੍ਰੀ ਓਮ ਪ੍ਰਕਾਸ਼ ਜੀ, ਜਿਹੜੇ ਸਾਡੇ ਬਹੁਤ ਖਾਸ ਦੋਸਤ ਸੀਗੇ, ਉਹਨਾਂ ਦੇ ਬੇਟੇ ਨੂੰ ਧੰਨਵਾਦ ਕਰਦਾ। ਉਹ ਜਿਹੜੇ ਉਹਨਾਂ ਦੀ ਫਾਦਰ, ਆਪਣੇ ਫਾਦਰ ਦੀ ਯਾਦ ਵਿੱਚ ਨਿੱਘਾ ਕੋਈ ਨਾ ਕੋਈ ਕੰਮ ਕਰਦੇ ਰਹਿੰਦੇ ਆ। ਅੱਖਾਂ ਦਾ ਕੈਂਪ ਹੋ ਗਿਆ, ਉਸ ਤੋਂ ਬਾਅਦ ਦੇ- ਅ, ਸਿੰਘ ਸਭਾ ਦੇ ਵੇਲੇ ਦੇ ਸੰਗਤ ਵਾਸਤੇ ਚਾਹ ਦਾ ਲੰਗਰ, ਪਕੌੜਿਆਂ ਦਾ ਲੰਗਰ, ਉਹਨਾਂ ਦੀ ਯਾਦ 'ਚ ਕੋਈ ਨਾ ਕੋਈ ਪ੍ਰਬੰਧ ਕਰਦੇ ਹੀ ਰਹਿੰਦੇ ਸੇਵਾ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।